ਕਮੇਟੀ ਨੂੰ 1 ਮਹੀਨਾ ਦੱਸਿਆ ਮਾਨੀ ਦਿੱਤਾ ਮਲਕੇ ਮੈਨੂੰ 1 ਮਹੀਨਾ ਦਾ ਸਮਾਂ ਦਿੱਤਾ ਕਿ ਕਾਕਾ ਪੁਣ ਅਸੀਂ ਇਹੀ ਕਰਾਂਗੇ ਨਾ ਜਿਉਂਦੇ ਆਂ ਛੱਡਾਂਗੇ ਨਾ ਮਰਦੇ ਆਂ ਛੱਡਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ ਮੈਨੂੰ ਕੋਈ ਪਰਵਾਹ ਨਹੀਂ ਮੇਰੀਆਂ ਸੁਵਾਮਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਉਦੋਂ ਵੀ ਅਡੋਲ ਸੀ ਹੁਣ ਵੀ ਅਡੋਲ ਹਾਂ ਫੇ ਅਡੋਲ ਹੀ ਰਹਾ ਹਾਂ ਦੁਰਨਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ-ਵੱਡੇ ਮਹਾਰਾਜੀ ਸ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਪੂਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹ ਨਾ ਨੇ ਦਰਜੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਸੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਪਰਤਾਲੀਆ ਕਮੇਟੀ ਬਣਾਈ ਸੀ ਆਜੋ ਦਾ 1 ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਮੈਨੂੰ ਲੱਗਦਾ ਹੈ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ ਕੇ ਕਾਕਾ ਮੋਨਸੀ ਨਹੀਂ ਕਰਾਂਗੇ ਨਾ ਜਿਉਂਦਿਆਂ ਚ ਛੱਡਾਂਗੇ ਨਾ ਮਰਦਿਆਂ ਚ ਛੱਡਾਂਗੇ ਤੋਰੀ ਅੰਗੂਲ ਮਕਾ ਕੇ ਰੱਖਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹਉਣਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾਵਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਤ ਸਿੰਘ ਸਹਿਬਾਨ ਦੀ ਫੈਸਿਲਿਟੀ ਵਿੱਚ ਜਿਹੜਾ ਸ਼ਾਮਲ ਹੋਇਆ ਮੈਂ ਉਦੋਂ ਵੀ ਅਡੋਲ ਸੀ ਹੁਣ ਵੀ ਅਡੋਲ ਹਾਂ ਇਹ ਅਡੋਲ ਹੀ ਰਹਾਂਗਾ ਕਿਸੇ ਘਬਰਾਹਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਇਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੋਸ਼ਿਸ਼ ਕਰਨੀ ਆ ਹਮ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਣੀਆਂ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੇ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਭੀਸ਼ਮ ਪਤਾਮਾ ਦਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਤੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ ਉੱਥੇ ਅਧਰਮ ਸੀ ਉੱਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਸਿੱਖਾਂ ਦੀ ਨਮਾਇੰਦਗੀ ਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦਿਆ ਤੁਸੀਂ ਨਾ ਵੇਖੋ ਡਟ ਕੇ ਤੁਸੀਂ ਪਹਿਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ ਵਿਅਕਤੀ ਆਉਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਜੰਮਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਵੱਡੇ ਵੱਡੇ ਥੰਮ ਸ਼ਰਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ ਸਾਰੇ ਚਲੇ ਗਏ ਆਪਣੀ ਪ੍ਰਾਸਾਦ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਰਿਹਾ ਹੈ ਬੰਦੇ ਚਲੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਰਹੇਗਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ